ਜਿੱਥੇ ਇੱਕ ਪਾਸੇ ਅੱਜ ਪੂਰਾ ਦੇਸ਼ ਆਜ਼ਾਦੀ ਦਿਹਾੜਾ ਬੜੀ ਖੁਸ਼ੀ ਅਤੇ ਧੂਮ-ਧਾਮ ਨਾਲ ਮਨਾ ਰਿਹਾ ਹੈ, ਉੱਥੇ ਦੂਜੇ ਪਾਸੇ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸੇ ਸ਼ਹਿਰ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਵਿੱਚੋਂ ਦੀ ਨਿਕਲਦਾ ਹੋਇਆ ਸਤਲੁਜ ਦਰਿਆ ਆਪਦਾ ਕਹਿਰ ਲਗਾਤਾਰ ਵਰਤਾ ਰਿਹਾ ਹੈ, ਜਿਸ ਦਾ ਤੁਸੀਂ ਨਜ਼ਾਰਾ ਦੇਖ ਰਹੇ ਹੋ ਵੀ ਇਹ ਸਤਲੁਜ ਦਾ ਕਹਿਰ ਹੈ ਤੇ ਸਰਹੱਦੀ ਪਿੰਡਾਂ ਦੇ ਲੋਕ ਜੋ ਕਿ ਪਿੰਡ ਖਾਲੀ ਕਰਨ ਨੂੰ ਮਜਬੂਰ ਹੋ ਰਹੇ ਹਨ ਅਤੇ ਇਹਨਾਂ ਲੋਕਾਂ ਦੇ ਖੇਤਾਂ ਵਿੱਚ ਸਤਲੁਜ ਦਾ ਪਾਣੀ ਚਲਾ ਗਿਆ ਹੈ। ਇਹ ਪਿੰਡ ਕਾਵਾਂਵਾਲੀ ਤੇ ਬਣਿਆ ਸਤਲੁਜ ਦਰਿਆ ਤੇ ਪੁਲ ਹੈ, ਜਿੱਥੋਂ ਥੋੜ੍ਹਾ ਹੀ ਮਾਤਰਾ ਵਿੱਚ ਪਾਣੀ ਪੁਲ ਦੇ ਨਾਲ ਲੱਗਣੋਂ ਰਹਿ ਗਿਆ ਹੈ। ਇਹ ਪਿਛਲੇ ਸਾਲ ਪਾਣੀ ਵਧਣ ਕਰਕੇ ਉਹਨੂੰ ਰੋਕਣ ਦੇ ਪ੍ਰਬੰਧ ਕਰਨ ਲਈ ਗੱਟੇ ਰੱਖੇ ਗਏ ਸੀ, ਜੋ ਕੁਝ ਠੀਕ ਹਨ ਤੇ ਕੁਝ ਖਰਾਬ ਹੋ ਗਏ ਹਨ। ਤੁਸੀਂ ਵੇਖੋ ਵੀ ਲੋਕ ਆ ਜਾ ਰਹੇ ਹਨ ਅਤੇ ਪਾਣੀ ਸਤਲੁਜ ਦਾ ਜੋ ਪੁਲ ਦੇ ਬਿਲਕੁਲ ਨਾਲ ਲੱਗ ਗਿਆ ਹੈ। ਲੋਕਾਂ ਨੇ ਆਪਦੇ ਰਿਸ਼ਤੇਦਾਰਾਂ ਨੂੰ ਬੁਲਾ ਲਿਆ ਹੈ ਅਤੇ ਰਿਸ਼ਤੇਦਾਰ ਜੋ ਕਿ ਗੁਆਂਢੀ ਸ਼ਹਿਰਾਂ ਵਿੱਚੋਂ ਵੀ ਇੱਥੇ ਆਉਣ ਲੱਗ ਪਏ ਹਨ ਅਤੇ ਆਸ ਪੜੋਸ ਦੇ ਪਿੰਡਾਂ ਦੇ ਲੋਕ ਵੀ ਪਾਣੀ ਵੇਖਣ ਆਏ ਹਨ। ਉਹਨਾਂ ਦਾ ਕਹਿਣਾ ਹੈ ਵੀ ਜਿੱਥੇ ਸਤਲੁਜ ਦੇ ਨਾਲ ਦੇ ਪਿੰਡਾਂ ਦੇ ਲਹਿੰਦੇ ਪਾਸੇ ਖਰਾਬਾ ਹੁੰਦਾ ਹੈ, ਉੱਥੇ ਚੜ੍ਹਦੇ ਪਾਸੇ ਵੀ ਖਰਾਬਾ ਹੁੰਦਾ। ਉਹ ਹਾਲਾਤ ਵੇਖਣ ਆਏ ਹਨ। ਪਿਛਲੇ ਦੋ ਦਿਨਾਂ ਤੋਂ ਪਾਣੀ ਲਗਾਤਾਰ ਵੱਧ ਰਿਹਾ ਹੈ ਅਤੇ ਰਾਤ ਵੀ ਪਾਣੀ ਵੱਧ ਗਿਆ ਹੈ, ਪਰ ਪ੍ਰਸ਼ਾਸਨ ਜੋ ਕਿ ਇਹਨਾਂ ਲੋਕਾਂ ਦੀ ਸਾਰ ਨਹੀਂ ਲੈ ਰਿਹਾ। ਲੋਕਾਂ ਦੇ ਵਿੱਚ ਨਾਰਾਜ਼ਗੀ ਹੈ ਕਿ ਹਰ ਸਾਲ ਪਾਣੀ ਆਉਂਦਾ ਹੈ, ਨੁਕਸਾਨ ਹੁੰਦਾ ਹੈ, ਲੱਖਾਂ ਰੁਪਏ ਰੁੜ ਜਾਂਦੇ ਹਨ। ਸਰਕਾਰ ਮੁਆਵਜ਼ੇ ਅਨਾਉਂਸ ਕਰਦੀ ਹੈ, ਕੁਝ ਘਰਾਂ ਨੂੰ ਮਿਲਦੇ ਹਨ, ਕੁਝ ਨੂੰ ਨਹੀਂ ਮਿਲਦੇ, ਪਰ ਗਰੀਬ ਲੋਕ ਪਰੇਸ਼ਾਨ ਰਹਿੰਦੇ ਹਨ। ਦੂਜੇ ਪਾਸੇ ਜੋ ਲੋਕ ਉੱਥੇ ਮੌਕੇ ਤੇ ਪੁੱਜੇ ਹਨ, ਉਹਨਾਂ ਦਾ ਕੀ ਕਹਿਣਾ ਹੈ, ਉਹ ਕੀ ਮੰਗ ਕਰਦੇ ਹਨ, ਉਹਨਾਂ ਨਾਲ ਗੱਲਬਾਤ ਕਰਨੇ ਆ। ਬਣੇ ਰਹੋ ਸਾਡੇ ਨਾਲ ਤੇ ਵੇਖੋ ਸਾਡੀ ਪੂਰੀ ਕਵਰੇਜ।
ਪਿੰਡ ਨਵਾਂ ਹਸਤਾ ਜੀ।
ਅੱਛਾ।
ਹਾਂਜੀ।
ਕੀ ਨਾਂ ਕੀ ਤੁਹਾਡਾ?
ਮਨਜੀਤ ਕੌਰ।
ਅੱਛਾ, ਫਿਰ ਇੱਥੇ ਕੀ ਦੇਖਣ ਆਏ ਹੋ? ਇਹ ਪ- ਪੁਲ ਹੈਗਾ ਜਿਹੜਾ ਹੈ ਸਤਲੁਜ ਦਾ?
ਹਾਂਜੀ ਹਾਂਜੀ, ਪੁਲ ਦੇਖਣ। ਹਾਂਜੀ, ਸਤਲੁਜ ਦਰਿਆ ਦਾ ਪੁਲ ਹੈ, ਦੇਖਣ ਆਏ ਸੀਗੇ।
ਅੱਛਾ।
ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਕੀ
ਸਰ, ਹਾਲਾਤ ਢਾਣੀਆਂ ਤੱਕ ਪਾਣੀ ਪਹੁੰਚ ਗਿਆ, ਸ- ਢਾਣੀ ਸੱਦਾ ਸਿੰਘ ਤੱਕ ਝੋਨੇ ਡੁੱਬਣੇ ਸ਼ੁਰੂ ਹੋ ਗਏ। ਹਾਂਜੀ।
ਤੇ ਫਿਰ ਕੀ ਖਤਰਾ ਕੀ ਲੱਗਦਾ ਸਾਰਾ?
ਖਤਰਾ ਲੱਗਦਾ ਹੈ ਵੀ ਕੱਲ ਨੂੰ ਹੋ ਸਕਦਾ ਹੈ ਪਾਣੀ ਹੋਰ ਵੱਧ ਜੇ ਤਾਂ ਪਾਣੀ ਪਾਣੀ ਹੋ ਜਾਏਗਾ ਸਾਰਾ ਏਰੀਆ, ਸਾਡਾ ਏਰੀਆ ਵੀ ਡੁੱਬ ਜਾਏਗਾ। ਹਾਂਜੀ।
ਤੇ ਫਿਰ ਕਿਸ ਤਰ੍ਹਾਂ ਦਾ ਨੁਕਸਾਨ ਕਿਵੇਂ ਹੁੰਦਾ ਫਿਰ ਜਦੋਂ ਪਾਣੀ?
ਨੁਕਸਾਨ ਫਸਲਾਂ ਦਾ, ਅਹ ਪਸ਼ੂਆਂ ਦਾ, ਘਰਾਂ ਦਾ, ਹਰ ਤਰ੍ਹਾਂ ਦਾ ਨੁਕਸਾਨ ਹੋਏਗਾ। ਹਾਂਜੀ।
ਤੇ ਡਰ ਲੱਗਦਾ ਹੈ ਕਿ ਪਾਣੀ ਵਧੇਗਾ?
ਹਾਂਜੀ, ਡਰ ਲੱਗਦਾ ਹੈ।
ਅੱਛਾ।
ਇਹ ਪਿਛਲੇ ਦਿਨਾਂ ਦੀ ਗੱਲ ਕਰ ਲਈ ਤਾਂ ਪਿਛਲੇ ਦਿਨਾਂ ਦੇ ਮੁਤਾਬਕ ਕਦੋਂ ਇਹ ਪਾਣੀ ਵਧਿਆ ਜੀ?
ਇਹ ਪਾਣੀ ਲਗਭਗ ਦੋ ਤਿੰਨ ਦਿਨ ਪਹਿਲਾਂ ਵੱਧ ਰਿਹਾ ਪਾਣੀ, ਦੋ ਦਿਨ ਪਹਿਲਾਂ।
ਲਗਾਤਾਰ ਵਧ ਰਿਹਾ
ਹਾਂਜੀ ਹਾਂਜੀ।
ਤੇ ਫਿਰ ਤੁਸੀਂ ਇੱਥੇ ਨਿਗਰਾਨੀ ਰੱਖਦੇ ਹੋ, ਇੱਥੇ ਗੇੜਾ ਮਾਰਦੇ ਹੋ?
ਤੇ ਤੁਹਾਡੇ
ਹਾਂਜੀ ਹਾਂਜੀ, ਗੇੜਾ ਮਾਰਨਾ ਪੈਂਦਾ ਸਾਨੂੰ।
ਹਾਂਜੀ, ਗੇੜਾ ਮਾਰਨਾ ਪੈਂਦਾ।
ਹਾਂਜੀ ਹਾਂਜੀ।
ਤੇ ਕੋਈ ਆਏ ਨਹੀਂ ਅਫਸਰ, ਕੋਈ ਅਧਿਕਾਰੀ, ਕੋਈ ਕੋਈ ਵੀ ਮਹਿਕਮੇ ਦਾ ਅਫਸਰ ਨਹੀਂ ਆਇਆ?
ਨਾ ਨਾ, ਅਜੇ ਤੱਕ ਤਾਂ ਕੋਈ ਨਹੀਂ ਆਏ। ਹਾਂ, ਨਹੀਂ ਆਇਆ ਸਰ।
ਕਿਹੜੇ ਪਿੰਡ ਦੇ ਤੁਸੀਂ ਰਹਿਣ ਵਾਲੇ ਹੋ?
ਅਸੀਂ ਨਵੇਂ ਹਸਤੇ ਤੋਂ, ਇਸ ਪਾਸੇ।
ਕਿਹੜੇ, ਇਸ ਪਾਸੇ ਕਿ ਇਸ ਪਾਸੇ? ਅੱਛਾ, ਤੇ ਤੁਹਾਨੂੰ ਵੀ ਖਤਰਾ ਹੈ?
ਹਾਂਜੀ, ਸਾਨੂੰ ਵੀ ਖਤਰਾ ਸਰ।
ਅੱਛਾ
ਪਾਣੀ ਜੇ ਲਗਾਤਾਰ ਵੱਧਦਾ ਰਿਹਾ, ਦੋ ਤਿੰਨ ਫੁੱਟ ਤੱਕ ਵੱਧਦਾ ਰਿਹਾ ਤਾਂ ਸਾਨੂੰ ਵੀ ਖਤਰਾ ਹੈ।
ਅੱਛਾ, ਪਿਛਲੀ ਦੋ ਹਜ਼ਾਰ ਤੇਈ ਵਿੱਚ ਆਇਆ ਸੀ, ਉਦੋਂ ਵੀ ਪਿੰਡ ਦੇ ਅੰਦਰ ਪਹੁੰਚਿਆ ਸੀ ਪਾਣੀ ਤੁਹਾਡੇ?
ਹਾਂਜੀ। ਆ ਸਾਡੇ ਪਿੰਡ 'ਚ ਇਧਰੋਂ ਸੀਮਾ ਚੱਲ ਪਿਆ ਸੀਗਾ ਪਾਣੀ, ਇੱਧਰ ਵੀ ਚਲਾ ਗਿਆ ਸੀ ਨਵੇਂ ਹਸਤੇ ਸਾਈਡ ਤੇ। ਇਧਰ ਤਾਂ ਖਤਰਾ ਨੁਕਸਾਨ ਸਾਰਾ ਹੋ ਹੀ ਗਿਆ ਸੀਗਾ। ਹਾਂਜੀ।
ਹੁਣ ਤੁਸੀਂ ਦਿਨ ਵਿੱਚ ਕਿੰਨੇ ਚੱਕਰ ਲਾਉਂਦੇ ਜੀ ਉੱਥੇ?
ਸਰ, ਦੋ ਤਾਂ ਹੁੰਦੇ ਹੀ ਆ ਚੱਕਰ।
ਅੱਛਾ ਜੀ, ਕੋਈ ਟਾਈਮ ਮਿੱਥਿਆ ਕਿ ਇੰਨੇ ਵਜੇ ਜਾਣਾ?
ਹਾਂਜੀ ਹਾਂਜੀ। ਨਹੀਂ ਨਹੀਂ, ਜਦੋਂ ਸਾਨੂੰ ਟਾਈਮ ਮਿਲਦਾ।
ਅੱਛਾ,
ਹਾਂਜੀ ਹਾਂਜੀ।
ਮੇਰਾ ਨਾਮ ਜਸਵੰਤ ਸਿੰਘ ਜੀ, ਮੈਂ ਜਲਾਲਾਬਾਦ ਦਾ ਰਹਿਣ ਵਾਲਾ।
ਅੱਛਾ, ਹਾਂਜੀ।
ਸਾਡੇ ਇੱਥੇ ਰਿਸ਼ਤੇਦਾਰ ਹੈਗੇ ਆ ਗੁਲਾਬਾ ਭੈਣੀ, ਸਾਡੇ ਮੇਰੇ ਭੈਣ ਰਹਿੰਦੇ ਆ।
ਜੀ। ਜੀ।
ਸਾਨੂੰ ਦੋ ਦਿਨ ਦਿਨਾਂ ਤੋਂ ਪਤਾ ਲੱਗ ਰਿਹਾ ਵੀ ਪਾਣੀ ਬੜਾ ਵੱਧ ਰਿਹਾ।
ਹੂੰ।
ਉਹ ਸਾਨੂੰ ਕਹਿ ਰਹੇ ਸੀ ਵੀ ਸਾਡੇ ਕੋਲ ਆਓ, ਅਸੀਂ ਸਮਾਨ ਸਾਰਾ ਕੱਢ- ਕੱਢਣਾ, ਸਾਡੇ ਨਾਲ ਆ ਕੇ ਸਮਾਨ ਸਮੂਨ ਕਢਾ ਜਾਓ।
ਹੂੰ।
ਅਸੀਂ ਇਸ ਲਈ ਉਹਨਾਂ ਦਾ ਪਤਾ ਲੈਣ ਆਏ ਆ ਅੱਜ ਵੀ ਪਾਣੀ ਕਿੰਨਾ ਕੁ ਵੱਧ ਗਿਆ ਹੈ।
ਹੂੰ। ਹੂੰ।
ਪਾਣੀ ਇਸ ਟਾਈਮ ਉਹਨਾਂ ਦੇ ਜ਼ਮੀਨ ਦੇ ਵਿੱਚ ਤਾਂ ਵੜ ਚੁੱਕਿਆ ਹੈ।
ਅੱਛਾ।
ਉਹਨਾਂ ਨੂੰ ਸ਼ਾਇਦ ਕੱਲ ਤੱਕ ਜਾਂ ਪਰਸੋਂ ਤੱਕ ਸਮਾਨ ਕੱਢਣਾ ਪੈ ਜਾਵੇ। ਅੱਜ ਮੈਂ ਉਸ ਹਾਲਾਤ ਦਾ ਪਤਾ ਲੈ ਕੇ ਚੱਲਿਆ ਸੀ, ਮੈਂ ਕਿਹਾ ਚੱਲ ਪੁੱਛਾਂ, ਹਾਲ ਚਾਲ ਪੁੱਛਿਆ ਨਾ।
ਹੂੰ। ਹੂੰ।
ਤੁਹਾਡੇ ਕੀ ਲੱਗਦੇ ਨੇ?
ਮੇਰੀ ਭੈਣ ਹੈ। ਹਾਂਜੀ।
ਅੱਛਾ, ਤਿਆਰੀ ਕਿਸ ਤਰ੍ਹਾਂ ਦੀ ਹੁਣ ਉਹਨਾਂ ਦੀ?
ਤਿਆਰੀ ਹੈ ਬਸ ਉਹ ਸਮਾਨ ਦੀ ਤਿਆਰੀ ਹੈ ਕੱਢਣ ਦੀ ਹੁਣ ਤਾਂ, ਕਿਉਂਕਿ ਪ੍ਰਸ਼ਾਸਨ ਤਾਂ ਕੁਝ ਕਰ ਨਹੀਂ ਰਿਹਾ।
ਹੂੰ। ਹੂੰ।
ਪ੍ਰਸ਼ਾਸਨ ਤਾਂ ਅਜੇ ਤੱਕ ਹਾਲ ਚਾਲ ਨਹੀਂ ਪੁੱਛਣ ਆਇਆ ਉਹਨਾਂ ਦਾ ਵੀ ਤੁਹਾਡੇ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਹੂੰ। ਹੂੰ।
ਉਹ ਬਸ ਉਹਨਾਂ ਦੀ ਜ਼ਮੀਨ ਫਸਲਾਂ ਤਾਂ ਗੁੱਲ ਹੋ ਚੁੱਕੀਆਂ ਨੇ।
ਕਿੰਨੇ ਕੁ ਇਲਾਕੇ 'ਚ ਪਾਣੀ ਆਇਆ ਜੀ?
ਇਹ ਇਲਾਕਾ ਹੀ ਸਾਰਾ ਰੇਤੇ ਵਾਲੀ ਪੈਣੀ ਹੋ ਗਿਆ, ਸੱਦਾ ਸਿੰਘ ਹੋ ਗਿਆ, ਗੁਲਾਬਾ ਹੋ ਗਿਆ, ਨਾਲ ਸਾਰੇ ਜ਼ਮੀਨਾਂ ਘੱਟੋ ਘੱਟ ਵੀ ਇੱਥੇ ਹਜ਼ਾਰ ਕਿੱਲਾ ਤਾਂ ਜਿਹੜਾ ਤਬਾਹ ਹੋ ਚੁੱਕਿਆ ਹੈ।
ਅੱਛਾ।
ਹਾਂਜੀ, ਇਹ ਅੱਜ ਤਿੰਨ ਦਿਨ ਹੋ ਗਿਆ ਜੀ।
ਇਹ ਕਦੋਂ ਵਧਿਆ ਪਾਣੀ?
ਸਾਨੂੰ ਤਿੰਨ ਦਿਨ ਪਹਿਲਾਂ ਫੋਨ ਆ ਗਿਆ ਵੀ ਪਾਣੀ ਸਾਡੇ ਨੇੜੇ ਪਹੁੰਚ ਚੁੱਕਿਆ ਹੈ, ਵੀ ਸਾਨੂੰ ਆਓ, ਸਾਨੂੰ ਸ਼ਾਇਦ ਸਮਾਨ ਕੱਢਣਾ ਪਵੇ, ਸਾਡੀ ਮਦਦ ਕਰੋ। ਇਸ ਲਈ
ਤੁਸੀਂ ਫਿਰ ਕਿਹਦੇ ਤੇ ਆਏ ਹੋ? ਕਿੱਥੇ ਲੈ ਕੇ ਜਾਓਗੇ ਸਮਾਨ?
ਹੁਣ ਤਾਂ ਇੱਕ ਵਾਰੀ ਮੋਟਰਸਾਈਕਲ ਤੇ ਆਇਆ, ਹੁਣ ਸ਼ਾਮ ਤੱਕ ਵੇਖਦੇ ਆ, ਕੋਈ ਸੰਦ ਦਾ ਬੰਦੋਬਸਤ ਕਰਦੇ ਆ, ਕੋਈ ਟਰੈਕਟਰ ਟਰਾਲੀ ਵਗੈਰਾ ਲਿਆਣੇ ਆ, ਉਹਨਾਂ ਨੂੰ ਫਿਰ ਉੱਥੋਂ ਕੱਢਦੇ ਆ।
ਜਲਾਲਾਬਾਦ ਲੈ ਕੇ ਜਾਓ?
ਹਾਂ, ਜਲਾਲਾਬਾਦ ਲੈ ਕੇ ਜਾਵਾਂਗੇ। ਹੋਰ ਸ- ਇੱਥੇ ਸਰਕਾਰਾਂ ਕਿਹੜੀ ਹੈਗੀਆਂ, ਨਾਲੇ ਕੋਲ ਰੱਖ ਲੈਣਗੀਆਂ। ਰਿਸ਼ਤੇਦਾਰ ਹੀ ਹੁੰਦੇ ਆ ਸਾਰੇ, ਭੈਣ ਭਰਾ ਹੁੰਦੇ ਆ ਜਿਹੜੇ ਆਪਣੇ ਆਪਣੇ ਜਿਹੜੇ ਪਾਣੀ ਵਿੱਚ ਹੁੰਦੇ ਆ, ਉਹਨਾਂ ਨੂੰ ਕੱਢ ਕੇ ਆਦੇ ਕੋਲ ਲੈ ਜਾਂਦੇ ਆ।
ਤੁਹਾਡਾ ਕੀ ਨਾਮ ਹੈ?
ਜਸਵੰਤ ਸਿੰਘ ਹੈ ਮੇਰਾ ਨਾਮ।
ਪਾਣੀ ਤਾਂ ਹੋਰ ਦੇ ਹੈਗਾ ਵਾ ਨਪੜਾ ਵਾ ਜੋ ਗੁਲਾਬਾ ਸਾਰਾ ਡੁੱਬੇ, ਪਠਾਣੀ ਟੂਣੀ ਰਾ ਹੋਰਲੀ ਸਾਰੀ ਜ਼ਮੀਨਾਂ ਡੁੱਬੀਆਂ ਪਈਆਂ। ਵੇਖੋ, ਸਾਰਾ ਪਾਣੀ ਵੇਖ, ਸਤਲੁਜ ਦਰਿਆ ਹੈਗਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।